ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਹੜ੍ਹਾਂ ਦੇ ਆਉਣ ਦੇ ਨਾਲ ਪੰਜਾਬ ਦੇ ਕੁਝ ਪਿੰਡ ਇਸ ਪਾਣੀ ਦੇ ਵਿੱਚ ਰੁੜ ਗਏ ਨੇ। ਉਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਇਸ ਗੀਤ ਰਾਹੀਂ ਰੱਬ ਨਾਲ ਕੁਝ ਸਵਾਲ ਜਵਾਬ ਕਰਨ ਜਾ ਰਿਹਾ। ਪੰਜਾਬ ਸਾਡੇ ਨਾਲ ਰੱਬਾ ਕਿਹੜਾ ਵੈਰ ਕੱਢਿਆ, ਪੰਜਾਬ ਸਾਡੇ ਨਾਲ ਰੱਬਾ ਕਿਹੜਾ ਵੈਰ ਕੱਢਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ। ਕਿੰਨੇ ਹੀ ਗਰੀਬਾਂ ਦੇ ਘਰ ਤੋੜਤੇ, ਕਿੰਨੇ ਹੀ ਬੇਦੋਸ਼ੇ ਇਹ ਦੁਨੀਆ ਤੋਂ ਤੋਰਤੇ, ਕਿੰਨਿਆਂ ਦੇ ਅਰਮਾਨ ਮਿੱਟੀ ਵਿੱਚ ਰੋਲਤੇ। ਮੱਝਾਂ ਗਾਈਆਂ ਦਾ ਝੁੰਡ, ਦਰਵੇਸਾਂ ਤੇ ਮੱਝਾਂ ਗਾਈਆਂ ਦਾ ਝੁੰਡ, ਪਾਣੀ ਦੀਆਂ ਛੱਲਾਂ ਨਾਲ ਰੋੜ ਸੱਡਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ। ਹੈ ਦਿਲ ਦਰਿਆ ਪੰਜਾਬ ਸਾਡਾ, ਔਖੇ ਟਾਈਮ ਸਭ ਦੇ ਨਾਲ ਖੜਦਾ, ਅੱਜ ਤੱਕ ਮੁਸੀਬਤਾਂ ਦਾ ਸਾਹਮਣਾ ਆਇਆ ਕਰਦਾ। ਆਏ ਬੜੇ ਹਰਾਉਣ ਵਾਲੇ ਨੂੰ ਕਿਸੇ ਤੋਂ ਨਾ ਏ ਹਰਦਾ, ਬੜੇ ਆਏ ਹਰਾਉਣ ਵਾਲੇ ਨੂੰ ਕਿਸੇ ਤੋਂ ਨਾ ਏ ਹਰਦਾ। ਰੱਬਾ ਤੇਰੀਆਂ ਗੁਸਤਾਖੀਆਂ ਦਾ, ਰੱਬਾ ਤੇਰੀਆਂ ਗੁਸਤਾਖੀਆਂ ਦਾ rangian ਨੂੰ ਦੁੱਖ ਲੱਗਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ। ਪੰਜਾਬ ਸਾਡੇ ਨਾਲ ਰੱਬਾ ਕਿਹੜਾ ਵੈਰ ਕੱਢਿਆ, ਪੰਜਾਬ ਸਾਡੇ ਨਾਲ ਰੱਬਾ ਕਿਹੜਾ ਵੈਰ ਕੱਢਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ, ਜਿਉਂਦੇ ਜੀਆਂ ਨੂੰ ਪਾਣੀ ਵਿੱਚ ਡੋਬ ਸੱਡਿਆ।